ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਾਉ ਨਿਰਵੈਰ ਕਾਲਮੁਰਤਾ ਜੁਨੀ ਸੈਭੰ ਗੁਰ ਪ੍ਰਸਾਦ ਜਪ ਆਜ ਸਚੁ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚ ਨਾ ਹੋਵੈ ਜੇ ਸੋਚੀ ਲਖ ਵਾਰ ਚੁਪੈ ਚੁਪ ਨਾ ਹੋਵੈ ਜੇ ਲਾਇ ਰਹਾ ਲਵਤਾਰ ਭੁਖਿਆ ਭੁਖ ਨਾ ਉਤਰੀ ਜੇ ਬਨਾਂਪੁਰਿਆ ਪਾਰ ਸਹਿ ਸਿਆਣ ਪਾ ਲਖ ਹੋਇ ਤੈਕ ਨ ਚੱਲੇ ਨਾਲ ਕਿਵ ਸਚਿਆਰਾ ਹੋਈਐ ਕਿਵ ਘੂੜੈ ਟਟੈ ਪਾਲੋ ਕਮਰ ਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨਾ ਘਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮਿ ਲੈ ਵਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸੀਸ ਇਕ ਹੁਕਮੀ ਸਦਾ ਪੁਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੈ ਜੇ 부ਜਾ ਤਾ ਹਉ ਮੈਂ ਕਹਿ ਨਾ ਕੋਇ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾਹ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇਹ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵੇਖਿਆ ਹਜ਼ਰਾ ਦੂਰ ਕਤਨਾ ਆਵੇ ਤੋਟ ਕਤ ਕਤ ਕਤੀ ਕੋਟੀ ਕੋਟ ਕੋਟ ਦੇਦਾ ਦੇ ਲੈਂਦੇ ਤਕ ਪਾਹ ਜੁਗਾ ਜੁਗੰਤਰ ਖਾਈ ਕਾਏ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਗਸਾ ਵੇ ਪ੍ਰਵਾਹ ਸੱਚਾ ਸਾਹਿਬ ਸਚਨਾਏ ਪਖਿਆ ਪਵਪਾਰ ਆਖੇ ਮੰਗੇ ਦੇਹ ਦੇਹ ਦਾਤ ਕਰੇ ਦਾ ਤਾਰ ਫਿਰ ਕੇ ਅਗੇ ਰੱਖੀ ਅਜਿ dess ਦਰਬਾਰ ਮੋਹ ਕੇ ਬੋਲਣ ਬੋਲੀ ਅਜ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚਨਾਉ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੁਖ ਦਵਾਰ ਨਾਨਕੇ ਵ ਜਾਣੀ ਐ ਸਭ ਆਪੇ ਸਚਿਆਰਤਾ ਆਪੇ ਨਜਾਇ ਕੀਤਾ ਨ ਹੋਏ ਆਪੇ ਆਪ ਨਰੰਜਨ ਸੋਏ ਜਨ ਸੇਵਿਆ ਤਨ ਪਾਇਆ ਮਾ ਨਾਨਕਾ ਵੀ ਗੁਣੀ ਨਿਦਾਨ ਗਾਵੀ ਸੁਣੀਏ ਮਨ ਰੱਖੀਐ ਭਾਉ ਦੁਖ ਪਰ ਹ ਜਾਏ ਗੁਰਮਖਨਾਦ ਗੁਰਮਖਵੇਦ ਗੁਰਮਖ ਰਹਾਸਮਾਈ ਗੁਰੂ ਈਸਰ ਗੁਰੂ ਗੋਲਖ ਬਰਮਾ ਗੁਰ ਪਾਰਬਤੀ ਮਾਈ ਜੇਹੋ ਜਾਣਾ ਖਾ ਨਹੀਂ ਕਹਿਣਾ ਕਥ ਨਾ ਜਾਏ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋਮੈ ਵਿਸਰਣਾ ਜਾਏ ਤੀਰਤਨਾਵਾ ਜੇਤੇਸਪਾ ਵਵਣ ਪਾਣੀ ਕਹਿ ਨਹੀਂ ਕਰੀ ਜੇਤੀ ਸੁਰ ਉਠਪਾਈ ਵੇਖਾ ਵਣ ਕਰਮਾ ਕੇ ਮਿਲ ਲਈ ਮਤੂ ਇਚਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿਕ ਸੁਣੀ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋਮੈ ਵਿਸਰਣਾ ਜਾਏ ਜੇ ਜੁਗ ਚਾਰੇ ਆਰ ਜਹੁਰਦ ਸੁਣੀ ਹੋਏ ਨਵਖੰਡਾ ਵਿੱਚ ਜਾਣੀ ਨਾਲ ਚਲੇ ਸਭ ਕੋ ਇਹ ਚੰਗਾ ਨਾਉ ਰਖਾਏ ਕਹਿ ਜਸ ਕੀਰਤ ਅਗਲੇ ਜੇਤੀਸ ਨਦਰਨਾ ਤਾਂ ਅੰਦਰ ਕੀਟ ਕਰ ਦੋ ਸੀ ਦੋਸਤਾਰੇ ਨਾਨਕ ਨਿਰਗੁਣ ਗੁਣ ਕਰੇ ਗੁਣਮਤੇ ਆ ਗੁਣ ਦੇ ਤੇ ਹਾ ਕੋਈ ਨਾ ਸੂਝੀ ਜੇ ਇਸ ਗੁਣ ਕੋਈ ਕਰੇ ਸੁਣੇ ਸਿੱਧ ਪੀਰ ਸੁਰਨਾਥ ਸੁਣੇ ਧਰ ਤਵਲ ਕਾ ਸੁਣੇ ਦੀਪ ਲਾਉ ਪਤਾ ਸੁਣੇ ਪਹਨ ਸਕੇ ਕਾਲ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਸੁਣੇ ਈਸਰ ਵਰ ਮਹਿੰਦ ਸੁਣੇ ਮੁਕਸਲਾ ਹਰਮੰਦ ਸੁਣੇ ਜੋਗ ਜੁਗਾ ਤਨ ਭੇਦ ਸੁਣੇ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਸੁਣੇ ਸਾ ਸੰਤੋਗਿਆਨ ਸੁਣੇ ਅਰ ਸਰਕਾਸ਼ਨਾ ਸੁਣੇ ਪੜ ਪੜ ਪਾਵੇ ਮਾਨ ਸੁਣੇ ਲਾਗੇ ਸੈ ਧਿਆਨ ਨਾਨਕ ਭਗਤਾ ਸਦਾ ਵਿਗਾ ਸਾਹ ਸੁਨਣ ਦੇ ਪਾਵੈ ਰਾਹ ਸੁਨਣ ਹਾਥ ਵੈਸ ਗਾਹ ਨਾਨਕ ਭਗਤ ਸਦਾ ਵਿਗਾ ਸੁਣੇ ਦੂਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਪਿਛੇ ਪਸਤਾਏ ਕਾਗਦ ਕਲਮ ਨਾਲ ਲਿਕਣ ਹਾਰ ਮੰਨੇ ਕਬੈ ਕਰਨ ਵਿਚਾਰ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਭਵਨ ਕੀ ਸੁਧ ਮੰਨੇ ਮੋਹ ਚੋਟਾ ਨਾ ਖਾਏ ਮੰਨੇ ਜਮ ਕੇ ਸਾਥ ਨਾ ਜਾਏ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਾਸਿਓਂ ਪ੍ਰਗਟ ਜਾਏ ਮੰਨੇ ਮਗ ਨਾ ਚੱਲੇ ਪੰਥ ਮੰਨੇ ਧਰਮ ਸੇਤੀ ਸੰਬੰਧ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਧਾਰਮਨਤਾਰੇ ਤਾਰੇ ਗੁਰ ਸਿੱਖ ਮੰਨ ਨਾਨਕ ਭਵੇ ਨਾ ਪੇਖੈ ਸਾ ਨਾਮ ਨਰੰਜਨ ਹੋਏ ਜੇ ਕੋ ਮੰਜਾ ਨੇ ਮਨ ਕੋਏ ਪੰਜ ਪਰਵਾਨ ਪੰਜ ਪ੍ਰਧਾਨ ਪੰਚੇ ਪਾਵਹਿ ਦਰਗਹਿ ਮਾਨ ਪੰਚੇ ਸੋਹੈ ਦਰਜਾਨ ਪੰਚਾ ਕਾ ਗੁਰ ਇਕਤੇ ਹਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕੈ ਕਰਨੇ ਨਾ ਹੀ ਸੁਮਾਰਤੋ ਧਰਮ ਦਇਆ ਕਾ ਪੂ ਸੰਤੋਖਤਾ ਪ੍ਰਕਿਆਜਨ ਸੂਤ ਜੇ ਕੋ ਬੁ ਜਹੋਬ ਸਚਿਆਰਤ ਬਲੇ ਉਪਰ ਕੀਤਾ ਭਾਰਤ ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਭਾਰਤ ਲੈ ਕਮਨ ਜੋਰ ਜੀ ਜਾਤਰੰਗਾ ਕੇ ਨਾਮ ਸਬਨਾ ਲਿਖਿਆ ਬੜੀ ਕਲਾਮ ਇਹ ਲਿਖ ਲਿਖ ਜਾਣੇ ਕੋਈ ਲਿਖ ਲਿਖ ਕੇ ਕੀਤਾ ਹੋਏ ਕੀਤਾ ਤਾਨ ਸਵਾਲੇ ਰੂਪ ਕੇਤੀ ਦਜਣੇ ਕੋਣਕੂਤ ਕਿਤਾਬ ਸ ਕੁਦਰਤ ਕਵਣ ਕਹਾ ਵਿਚਾਰ ਵਾਰੇ ਨ ਜਾਵੇ ਇੱਕ ਵਾਰ ਜੋ ਤੂ ਤਪავੈ ਸਾਈ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਅਹ ਸੰਖ ਜਪ ਸੰਗ ਪਾਓ ਸੰਖ ਪੂਦ ਸੰਤਪਤਾਓ ਸੰਗਰੰਥ ਮੁਖ ਵੇਦ ਪਾਠ ਸੰਖ ਜੋਗ ਮਨ ਰਹਿ ਉਦਾਸ ਸੰਗ ਭਗਤ ਗੁਣ ਗਿਆਨ ਵਿਚਾਰ ਸੰਖ ਸਤੀ ਅ ਸੰਖ ਦਾਤਾਰ ਅਹ ਸੰਖ ਸੂਰਮਹ ਪਖਸਾਰ ਸੰਖ ਮੋਲੇ ਬਲਾਏ ਤਾਰ ਕੁਦਰਤ ਕਵਣ ਕਹਾ ਵਿਚਾਰ ਵਾਰੇ ਨ ਜਾਵੇ ਇੱਕ ਵਾਰ ਜੋ ਤੂ ਤਪავੈ ਸਾਈ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਅਹ ਸੰਖ ਮੂਰ ਕੰਦ ਕੋਰ ਸੰਖ ਚੋਰ ਹਰਾਮ ਕੋਰ ਸੰਖ ਮਰ ਕਰ ਜਾਏ ਜੋ ਸੰਕਰ ਉੜ ਤੈ ਕਮਾਇ ਸੰਖ 파ਵੀ ਪਾਪ ਕਰ ਜਾਏ ਸੰਖ ਕੁੜਿਆਰ ਕੁੜੇ ਫਿਰਾਏ ਸੰਖ ਮਲੇਸ਼ ਮਲ ਪਖ ਖਾਏ ਸੰਖਨੇਦਕ ਸਰਕਾਰ ਹੈ ਪਰ ਨਾਨਕ ਨੀਸ ਕਹੇ ਵਿਚਾਰ ਵਾਰ ਨ ਜਾਵੇ ਇੱਕ ਵਾਰ ਜੋਤੁ ਤੁਧ ਭਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਰੰਕਾਰ ਅ ਸੰਖਨਾ ਵ ਸੰਤਾ ਵ ਗਮਗਮ ਸੰਖਲੋ ਵ ਸੰਕੇ ਸਰਪਾਰ ਹੋਇ ਅਕਰੀ ਨਾਮਕਰੀ ਸਲਾਹ ਅਕਰੀ ਗਿਆਨ ਗੀਤ ਗੁੰਗਾ ਹਰ ਅਕਰੀ ਲਿਖਣ ਬੋਲਣ ਬਾਣ ਕਰ ਸਰ ਸੰਜੋਗ ਵਖਾਣ ਜਿਨੇ ਲਿਖੇ ਤਿਸਰਨਾਏ ਜੇ ਫਰਮਾਇ ਤੇ ਤੇ ਪਾਏ ਜੇ ਤਕੀਤਾ ਤੇ ਤਨਾਓ ਵਣਨਾ ਮੈਨਾ ਇਕੋ ਥਾਓ ਕੁਦਰਤ ਕਮਣ ਕਹਾ ਵਿਚਾਰ ਵਾਰ ਨ ਜਾਵੇ ਇੱਕ ਵਾਰ ਜੋਤੁ ਤੁਧ ਭਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਰੰਕਾਰ ਪਰ ਇਹ ਹੱਥ ਪੈਰ ਤੰਦੇਹ ਪਾਣੀ ਤੋਤਾ ਉਤਰਸ ਕੇ ਹਮੂਤ ਪਲੀਤੀ ਕਪੜਾ ਹੋਏ ਦੇ ਸਾਬੂਨ ਲਈ ਆਉ ਤ ਸਾਂਗੋਤੋ ਪੈਨਾ ਵੇ ਕਰਾਂਗ ਪੁਨੀ ਪਾਪੀ ਅਖੜਨਾ ਹੈ ਕਰ ਕਰ ਕਰਨਾ ਲਿਖ ਲਿਆ ਜਾਓ ਆਪੇ ਵੀ ਜਾਪੇ ਹੀ ਖਾਓ ਨਾਲ ਕੋ ਕੁਮੀ ਆਵੇ ਜਾਓ ਤੀਰਥ ਤਪ ਦਿਆ ਦਾ ਦਾਨ ਜੇ ਕੋ ਪਾਵੇ ਤਿਲ ਕਾ ਮਨ ਸੁਣਿਆ ਮਨਿਆ ਮਨ ਕੀਤਾ ਪਵ ਅੰਤਰਗਾ تیر ਤੁਮਲ ਨਾਉ ਸਭ ਗੁਣ ਤੇਰੇ ਮੈ ਨਾਹੀ ਕੋਈ ਵਿਣ ਗੁਣ ਕੀਤੇ ਭਗਤ ਨਾ ਹੋਏ ਸੋ ਉਸਤਾਦ ਬਾਣੀ ਬਰਮਾਉ ਸਸੁਹਣ ਸਦਾ ਮਨ ਚਾਉ ਕਮਨ ਸੋ ਵੇ ਲਾ ਵਕਤ ਕਮਨ ਕਮਨ ਸਿਤ ਕਮਨ ਵਾਰ ਕਮਨ ਸੇ ਰੂਤੀ ਮਾ ਕਮਨ ਜੇ ਤੋਆ ਕਾਰ ਵੇਲ ਨਾ ਪਾਈਆ ਪੰਡਤੀ ਜੇ ਹੋ ਵੇਲ ਪੁਰਾਣ ਵਕਤ ਨਾ ਪਾਇਓ ਕਾਦੀ ਅਜ ਲਿਖਣ ਲੈ ਕੁਰਾਨ ਇਤਵਾਰ ਨਾ ਜੋਗੀ ਜਾਣ ਰੂਤਮਾ ਦੇਖ ਸਿਆਣ ਵੱਡਾ ਸਾਹਿ ਵੱਡ ਨਹੀਂ ਕੀਤਾ ਜਾ ਕਹੋ ਬੇ ਨਾਨਕ ਜੇ ਕੋ ਆਪੋ ਜਾਣਾ ਕੇ ਗਿਆਨ ਸੋ ਪਤਾ ਲਾ ਪਤਾ ਲਾ ਲਖਾਗਾ ਸਗਾ ਸਉੜ ਕੁੜਕ ਪਾਲਤ ਕੇ ਵੇਦ ਕਹਿਣਕ ਬਾਤ ਸਹਿ ਸ 18 ਕਹਿਣਕ ਤੇ ਬਸ ਲੁਇਕ ਧਾਤ ਲੇਖਾ ਤੇ ਲਿਖੇ ਲੇਖਾ ਬਣਾ ਸਾਨਕ ਵੱਡਾ ਕੀ ਆਪੇ ਜਾਣਾ ਆਪ ਸਲਾਹੀ ਸਲਾਹੀ ਤੀ ਸੁਰਤ ਨ ਪਾਈ ਨਦੀਆਂ ਤੇ ਵਾਹ ਪਵਹ ਸਮੁੰਦਰ ਨ ਜਾਣੀ ਸਮੁੰਸਾ ਸੁਲਤਾਨ ਗਿਰਹ ਸੇਤੀ ਮਲਤਾਨ ਕੀੜੀ ਤੁਲਨਾ ਹੋ ਬਣੀ ਜੇ ਤਸਮਨ ਹੋ ਨ ਵਿਸਰੈ ਆਂਤਨ ਸਿਪਤੀ ਕਹਿਣਾ ਅੰਤਨ ਕਰਣਾ ਦੇਣਾ ਅੰਤਨ ਮੇਕਣ ਸੁਣਨਾ ਅੰਤਨ ਜਾਪੇ ਕੇ ਮਨਵੰਤਨ ਅੰਤਨ ਜਾਪੇ ਕੀਤਾ ਕਾਰ ਅੰਤਨ ਜਾਪੇ ਪਾਰਾ ਬਾਰ ਅ ਬੋਤਾ ਹੋਏ ਵੱਡਾ ਸਾਹਿਬ ਉੱਚਾ ਥਾ ਉੱਚੇ ਉਪਰ ਉੱਚਾ ਨਾ ਹੋਏ ਵੱਡਾ ਉੱਚਾ ਹੋਵੇ ਕੋਈ ਤੇ ਸੁੱਚੇ ਕੋ ਜਾਣੇ ਸੋ ਜੇ ਵੱਡ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲਣਾ ਤੁਮਾਏ ਕੇਤੇ ਮੰਗੇ ਜੋਦ ਪਾਰ ਕੀਤੇ ਗਣਤ ਨਹੀਂ ਵਿਚਾਰ ਕੇਤੇ ਖਪ ਟੁੱਟ ਹੈ ਵਿਕਾਰ ਕੇਤੇ ਲੈ ਲੈ ਮੁਕਰ ਪਾਏ ਕੇਤੇ ਮੂਰ ਖਾਹੀ ਖਾਏ ਕੇਤੇ ਦੁਖ ਭੂਖ ਸਦ ਮਾਰੇ ਪਿਦਾ ਤਰੀ ਦਾ ਤਾਰ ਬੰਦ ਖਲਾਸੀ ਪਾਣਾ ਹੋਏ ਹੋ ਰਾਖ ਨਾ ਸਕੇ ਕੋਈ ਜੇ ਕੋ ਖਾਏ ਕਾਖਣ ਪਾਏ ਹੋ ਜਾਣੇ ਜੇਤੀ ਮੁਖ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪੇ ਕੇ ਕੇ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਸ਼ਾਈ ਪਾਸ਼ਾਓ ਆਮੂਲ ਗੁਣਾ ਮੂਲ ਵਪਾਰ ਮੂਲ ਵਪਾਰੀ ਇਮਲ ਪੰਡਾਰਾ ਮੁਲਾਵੈਮੁ ਲਜਾਇਮੁ ਲਪਾਇਮੁ ਲਸਮਾਹਿਮੁ ਧਰਮਮੁ ਲਦੀਬਾਣਾ ਮੁਤਲਮੁ ਪ੍ਰਵਾਨਮੁ ਬਕਸੀ ਸਮੁਣੀ ਸਾਨ ਅਮੁਲ ਕਰਮ ਮੁਲ ਫਰਮਾਨਮੁ ਲਮੁਲਾ ਖਿਆ ਨਜਾਇ ਆਖਾ ਖ ਰਹਿਲ ਬਲਾਇਆ ਕੇ ਵੇਦ ਪਾਠ ਪੁਰਾਨ ਆਖੇ ਪੜੇ ਕਰੇ ਵਖਿਆਣਾ ਕੇ ਬਰਮੇ ਆਕੇ ਇੰਦਾ ਕੇ ਗੋਪੀ ਤੇ ਗੋਵਿੰਦਾ ਕਈਸਰਾ ਕੇ ਸੇਦਾ ਕੇ ਕਿਤੇ ਕਿਤੇ ਬੁਧ ਆਖੇ ਤਾਂ ਵਖੇ ਦੇਵਕ ਸੋਨਰ ਮੋ ਜਨ ਸੇਵ ਕੇਤੇ ਆਕੇ ਅਖਣ ਪਾਇ ਕੇਤੇ ਕਹਿ ਕਹਿ ਉਠ ੜ ਜਾਏ ਤੇ ਕਿਤੇ ਹੋਰ ਕਰੇ ਤਾਕ ਨ ਸਕੇ ਕਈ ਕੇ ਜੇਵੜ ਪਾਵੇ ਤੇਵੜ ਹੋਏ ਨਾਨਕ ਜਾਨੇ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾ ਲਿਖੇ ਸਰਗ ਕਰਕੇ ਹਜਿਤਵੇ ਸਰਵਸਮਾ ਲੈਵਾ ਜੇ ਨਾ ਦਨੇ ਕ ਸੰਘਟੇ ਤੇਵਾ ਬਣਾਰੇ ਕੇ ਤੇ ਰਾਗਪਰੀ ਸੋ ਕਹਿਨੇ ਕੇ ਤੇ ਗਾਵਨਾਰੇ ਗਾਵੇ ਤੋਨਾ ਪਉਣ ਪਾਣੀ ਬੇਸੰਦਰ ਗਾਵੈ ਰਾਜਾ ਧਰਮ ਦੁਆਰੇ ਗਾਵੇ ਚਿੱਤ ਗੁਪਤ ਲਿਖ ਜਾਣ ਹੈ ਲਿਖ ਲਿਖ ਧਰਮ ਵਿਚਾਰੇ ਗਾਵੇ ਇਸਰ ਬਰਮਾ ਦੇਵੀ ਸੋਹਨ ਸਦਾ ਸਵਾਰੇ ਗਾਵੇ ਨਿੰਦਨ ਦਸਨ ਬੈਠੇ ਦੇਵਤਿਆਂ ਦਾ ਨਾਲ ਗਾਵੇ ਸ੍ਰੀ ਸਮਾਦੀ ਅੰਦਰ ਗਾਵਨ ਸਾਥ ਵਿਚਾਰੇ ਗਾਵਨ ਜਤੀ ਸਤੀ ਸੰਤੋਕੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰਕੀ ਸਰ ਜੁਗ ਜੁਗ ਵੇਦ ਨਾਲ ਗਾਵੇ ਮੋਹਣੀਆਂ ਮਨਮੋਹਨ ਸੁਰਗਮ ਅਚਪਿਆ ਲੈ ਗਾਵਨ ਰਤਨ ਪਾਏ ਤੇਰੇ 68 ਤੀਰਥ ਨਾਲ ਗਾਵੇ ਜੋਧ ਮਹਾਂਬ ਇਤੂ ਨਗਾ ਵਹਿਜੋ ਤੁਪਾ ਮਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਮਨ ਸਿਮ ਚਿਤਨਾਵ ਨਾਨਕ ਆ ਵਿਚਾਰੇ ਸੋਈ ਸੋਈ ਸਦਾ ਸਤ ਸੱਚਾ ਸਚਿ ਨਾਹੀ ਹੈ ਭੀ ਹੁਸੀ ਜਾਏ ਨਜਾਸੀ ਰਚਨਾ ਜੇ ਨਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਨਸੀ ਮਾਇਆ ਜੀ ਨੂੰ ਪਾਈ ਕਰ ਕਰ ਵੇਖਿਆ ਕੀਤਾ ਆਪਣਾ ਜੋਤਿਸ ਦੀ ਵੜਿਆ ਜੋਤਿਸ ਭਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤ ਸਾਹੁ ਸਾਹ ਪਾਤ ਸਹਿ ਨਾਨਕ ਰਹਨਰ ਜਾਈ ਮੁੰਦਾ ਸੰਦੋਖ ਸਰਮਪਤ ਚੋਲੀ ਧਿਆਨ ਕੀ ਕਰ ਹੈ ਬੀ ਬੂਦ ਕਿੰਤਾ ਕਾਲ ਕੁਵਾਰੀ ਕਾ ਜਗ ਡੰਡਾ ਪ੍ਰਤੀ ਤ ਆਈ ਪੰਥੀ ਸਗਲ ਸ ਮਤੀ ਮਨ ਜੀ ਤਜਗ ਜੀ ਦਾ ਆਦੇਸ ਤੇ ਸਾ ਆਦੇਸ ਸਾਧਾ ਨੀਲਾ ਨਾਦ ਨਾ ਹਤ ਜੈ ਨਾਦ ਆਪ ਨਾਥ ਨਾਥੀ ਸਭ ਜਾ ਕੇ ਰਿਤ ਸਦ ਵਰਤ ਸਾਧ ਸੰਜੋਗ ਵਿਜੋਗ ਦੇ ਕਾਰ ਚਲਾ ਬਹਿ ਲੇ ਕੇ ਆ ਵੇ ਭਾਗ ਆਦੇਸ਼ ਤਿਸਿਆ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗ ਇਕ ਵੇਸ ਏ ਕਮਾਈ ਜੁਗਤ ਵਿਆਈ ਤਿੰ ਚਲੇ ਪ੍ਰਮਾਨਿਕ ਸੰਸਾਰਿਕ ਪੰਡਾਰੀ ਕਲਾਈ ਦੀ ਬਾਣ ਜੀਤ ਇਸ ਭਾਵ ਤੇ ਚਲਾਵੇ ਜਿਵੇਂ ਹੋਵੇ ਫਰਮਾਨ ਉਹ ਵੇਖਿਆ ਉਹਨਾਂ ਨਦਰ ਨਾਵੇ ਬਹੁਤ ਆਏ ਵਿਡਾਨ ਆਦੇਸ਼ ਤਿਸਿਆ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗ ਇਕ ਵੇਸ ਆ ਸੁਨ ਲੋਏ ਲੋਏ ਪੰਡਾਰ ਜੋ ਕਿਛ ਪਾਇ ਉਸੇ ਕਾਰ ਕਰ ਕਰ ਵੇਖੇ ਸਿਰਜਨਹਾਰ ਨਾਨਕ ਸੱਚੇ ਕੀ ਸੱਚੀ ਕਾਰ ਆਦੇਸ਼ ਤਿਸਿਆ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗ ਇਕ ਵੈਲਾ 21 ਲੱਖ ਲਗ ਜਿਹੜਾ ਕੀ ਹੈ ਇੱਕ ਨਾਮ ਜਗਦੀਸ਼ ਇਤਰਾਹਵਤ ਪਵੜੀਏ ਚੜੀਏ ਹੋਏ 21 ਸੁਣ ਗੱਲਾਂ ਆਕਾਸ ਕੀ ਕੀ ਟਾਇਰੀ ਸੁਨਾਨਕ ਨਦਰੀ ਪਾਈਏ ਕੁੜੀ ਕੁੜਾ ਟੀਸ ਆਖਣ ਜੋਰ ਚ ਪਹਿਨ ਜੋਰ ਜੋਰ ਨਾ ਮਗਣ ਦੇਣਾ ਜੋਰ ਜੋਰ ਨਾ ਜੇ ਹੁਣ ਮਰਨਾ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁਟੇ ਸੰਸਾਰ ਜਿਸਰ ਜੋਰ ਕਰ ਵੇਖ ਸੋ ਇਨਾਨਕ ਉਤਮਨੀਚ ਨ ਕੋਏ ਰਾਤੀ ਰੂਤੀ ਤੀਤੀ ਵਾਰ ਪਮਪਾਣੀ ਨੀ ਪਾਤਾਲ ਤਿਸ ਵਿੱਚ ਤਰਤੀ ਤਾਪ ਰੱਖੀ ਧਰਮਸਾਲ ਤਿਸ ਵਿੱਚ ਜੁਗਤ ਕੇ ਰੰਗ ਤਨ ਕੇ ਨਾਮ ਅਨੇਕ ਅਨਤ ਕਰਮੀ ਕਰਮੀ ਹੋਏ ਵਿਚਾਰ ਸਚਾ ਸਚਾ ਦਰਬਾਰ ਇਥੇ ਇਹ ਤੇ ਪੰਮਾ ਪਾਣੀ ਵੈਸੰਤਰ ਕੇ ਤੇ ਕਾਨ ਮਹੈਸ਼ ਇਹ ਤੇ ਵਰਮੇ ਕਾੜ ਦਕੜੀ ਰੂਪ ਰੰਗ ਕੇ ਵੈਸ ਕੇ ਤੇ ਕਰਮ ਭੂਮੀ ਮੇਰ ਕੇ ਤੇ ਤੇ ਤੂਪਦੇਸ਼ ਕੇ ਤੇ ਇੰਦ ਚੰਦ ਸੂਰ ਕੇ ਤੇ ਕਿਤੇ ਮੰਡਲ ਦੀ ਸਕੇ ਤੇ ਸਿੱਧ ਬੁੱਧਨਾਤ ਕੇ ਤੇ ਕਿਤੇ ਦੇਵੀ ਵੈਸ ਇਹ ਤੇ ਦੇਵ ਦਨਵ ਮਨ ਕੇ ਤੇ ਕਿਤੇ ਰਤਨ ਸਮੁੰਦ ਕੇਤੀ ਕਾਣੀ ਕੇਤੀ ਬਾਣੀ ਕੇ ਤੇ ਪਾਤਨ ਰੰਧ ਕੇਤੀ ਸੁਰਤੀ ਸੇਵਕ ਕੇ ਤੇ ਨਾਨਕ ਅਨੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤੇ ਤੇ ਨਾਦ ਬਿਨੋਦ ਕੋੜ ਆਨੰਦ ਸਰਮ ਖੰਡ ਕੀ ਬਾਣੀ ਰੂਪ ਤੇ ਤੇ ਕਾੜ ਦਕੜੀ ਬਹੁਤਾਂ ਨੂੰ ਪਰ ਤਾਂ ਕਿ ਅਗ ਲੰਕthia ਨਾ ਜਾਏ ਜੇ ਕੋ ਕਹਿ ਪਿਛੇ ਪੁਛਤਾਏ ਤੇ ਤੇ ਕੜੀਏ ਸੁਰਤ ਮਤਮਨ ਬੁੱਧ ਤੇ ਤੇ कोई ओर्ति थे जो महाबसुरत में राम रहे या परपूर तितेसी तो सीता महिमा माया ताके रूप न कथने जाए न अमरन ठाके जाए जिनके राम बसे मन माहे ते तपकत बसे के लोकर हे नंद सुचामन सोए सचखंड बसे नरंकार कर कर वेखन अदने हाल ते ते खंड मंडल पर पांडजे को कथा त अनंत तittha लो लो आकार जीव जे कुमते वति विकार वेखा बिक साकार विचार नानकत न करडा सार जत परति सुन्यार एरन मत वेद हथियार पाव का लागन बताओ भांडा पाओ अमृत ते टाल कड़ीए शब्द सची टक्साल जिनको नदर कर्म तिनकार नानक नदरी नजर निहाल श्लोक पवन गुरु पानी पीता मत ਤਰਤ ਮਹਾਤ ਦੇਸਰਾ ਦੋ ਦਾਈ ਦਾਇਆ ਖੇਲੇ ਸਗਲ ਜਗਤ ਚੰਗੇ ਆਈਆਂ ਬੁਰੀਆਂ ਆਈਆਂ ਬਾਚਾ ਧਰਮਾ ਦੂਰ ਕਰਮੀਆ ਪੂ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਤੇ ਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਕਿ ਉਜਲੇ ਕੇਤੀ ਛੁੱਟੀ ਨਾਲ ਸਤਨਾਮ ਸ੍ਰੀ ਵਹਿਗੁਰੂ ਸਾਹਿਬ ਜੀ